ਵੀਨਾ ਗੂੰਬਰ, ਗੂੰਬਰ ਹਸਪੀਟਲ ਨਕੋਦਰ ਤੋਂ ਆਪਣੇ ਤੇ ਆਪਣੇ ਸਟਾਫ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਨਕੋਦਰ ਵਾਸੀਆਂ ਨੂੰ ਧਨਤੇਰਸ ਦਿਵਸ ਦੀ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਸਾਰੇ ਨਕੋਦਰ ਵਿੱਚ ਇੱਕ ਖੁਸ਼ੀਆਂ ਭਰਿਆ ਮਾਹੌਲ ਬਣਿਆ ਰਹੇ ਤੇ ਸਾਰੇ ਲੋਕ ਇਸ ਦੀਵਾਲੀ ਦਾ ਆਨੰਦ ਮਾਣਨ। ਮੈਨੂੰ ਇਸ ਸਾਲ ਸਭ ਤੋਂ ਵੱਡੀ ਖੁਸ਼ੀ ਹੈ ਕਿ ਮੇਰੇ ਨਾਲ ਮੇਰੇ ਪਰਿਵਾਰ 'ਚ ਮੇਰਾ ਬੇਟਾ ਡਾਕਟਰ ਅਸੀਮ ਗੂੰਬਰ, ਜੋ ਕਿ ਇੱਕ DMC ਤੋਂ ਲੈਪਰੋ ਐਕਸਪਰਟ ਹੋ ਕੇ ਆਇਆ ਹੈ, ਐਜ਼ ਏ ਲੈਪਰੋ ਸਰਜਨ ਗੂੰਬਰ ਹਸਪੀਟਲ 'ਚ ਉਹਨੇ ਮੇਰੇ ਨਾਲ ਜੁਆਇਨ ਕੀਤਾ ਹੈ। ਨਾਲ ਮੇਰੀ ਬਹੂ ਡਾਕਟਰ ਭਾਵਨੀ ਗੂੰਬਰ, MD gynae ਔਰ ਐਸਆਰਸ਼ਿਪ PGI ਤੋਂ ਕਰਕੇ ਮੇਰੇ ਨਾਲ ਜੁਆਇਨ ਕੀਤਾ ਹੈ। ਇਹ ਦੀਵਾਲੀ ਮੇਰੇ ਲਈ ਬਹੁਤ ਹੀ ਮਾਣ ਭਰੀ ਦੀਵਾਲੀ ਆਈ ਹੈ ਤੇ ਮੈਂ ਚਾਹੁੰਦੀ ਹਾਂ ਕਿ ਮੇਰਾ ਬੇਟਾ ਔਰ ਮੇਰਾ ਬਹੂ, ਜਿੱਦਾਂ ਮੈਂ ਇਸ ਟਾਈਮ ਆਪਣੇ ਨਕੋਦਰ ਵਾਸੀਆਂ ਦੀ ਲਾਸਟ 32 ਸਾਲ ਤੋਂ ਸੇਵਾ ਕਰ ਰਹੀ ਹਾਂ, ਮੈਂ ਤੇ ਮੇਰੇ ਬਹੂ ਤੇ ਮੇਰਾ ਬੇਟਾ ਇੱਦਾਂ ਹੀ ਇਨ ਫਿਊਚਰ ਤੁਹਾਡੀ ਸੇਵਾ 'ਚ ਹਮੇਸ਼ਾ ਤਤਪਰ ਰਹਿਣਗੇ। ਫਿਰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰੇ ਨਕੋਦਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। Thank you ਜੀ।
ਜੈ ਸ਼੍ਰੀ ਰਾਮ। ਮੈਂ ਕੇ.ਕੇ. ਗੂੰਬਰ ਐਡਵੋਕੇਟ, ਗੂੰਬਰ ਹਸਪੀਟਲ ਨਕੋਦਰ ਤੋਂ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਮੈਂ ਪਰਮ ਪਿਤਾ ਪਰਮੇਸ਼ਵਰ ਅੱਗੇ ਬੇਨਤੀ ਕਰਦਾ ਕਿ ਸਾਰੇ ਸ਼ਹਿਰ ਨਿਵਾਸੀਆਂ ਦੀ ਦੀਵਾਲੀ ਬਹੁਤ ਹੀ ਖੁਸ਼ੀ ਭਰੀ ਹੋਵੇ ਔਰ ਮੇਰਾ ਸਾਰਾ ਇਲਾਕਾ ਤਰੱਕੀ ਕਰੇ। ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਮੇਰੇ ਸਾਰੇ ਇਲਾਕਾ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਡਾਕਟਰ ਅਸੀਮ ਗੂੰਬਰ, ਗੂੰਬਰ ਹਸਪੀਟਲ ਨਕੋਦਰ 'ਚ ਜਦ ਦਾ ਕਦਮ ਰੱਖਿਆ ਹੈ, ਤੁਸੀਂ ਸਾਰਿਆਂ ਨੇ ਮੈਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਤਿਕਾਰ ਦਿੱਤਾ ਹੈ। ਤੇ ਇਸ ਦੀਵਾਲੀ ਦੇ ਮੌਕੇ ਤੇ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਹਾਡੀ ਅੱਗੇ ਦੀ ਜ਼ਿੰਦਗੀ ਖੁਸ਼ੀਆਂ ਭਰੀ ਹੋਵੇ, ਤੁਸੀਂ ਬਹੁਤ ਬਹੁਤ ਉੱਤੇ ਜਾਣ।
ਇੱਕ ਵਾਰ ਫੇਰ ਮੈਂ ਆਪਣੇ ਪਰਿਵਾਰ ਵੱਲੋਂ, ਗੂੰਬਰ ਹਸਪੀਟਲ ਵੱਲੋਂ, ਮੇਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਮੈਂ ਤੁਹਾਡੀ ਸੇਵਾ ਵਿੱਚ 24 ਘੰਟੇ ਅਵੇਲੇਬਲ ਹਾਂ। Thank you.
ਮੈਂ ਡਾਕਟਰ ਭਾਵਨੀ ਗੂੰਬਰ, ਗੂੰਬਰ ਪਰਿਵਾਰ ਦਾ ਹਿੱਸਾ ਬਣੀ ਹਾਂ। ਮੇਰੇ ਵੱਲੋਂ ਪੂਰੇ ਨਕੋਦਰ ਵਾਸੀਆਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਜਿੱਦਾਂ ਮੇਰੇ ਮੰਮਾ ਨੇ ਪਿਛਲੇ 30 ਸਾਲਾਂ ਤੋਂ ਸ਼ਹਿਰ ਵਾਸੀਆਂ ਦੀ ਸੇਵਾ 'ਚ ਤਤਪਰ ਰਹੇ ਨੇ, ਉੱਦਾਂ ਮੈਂ ਤੇ ਡਾਕਟਰ ਅਸੀਮ ਗੂੰਬਰ ਵੀ ਇਸ ਲੀਗੇਸੀ ਨੂੰ ਕੰਟੀਨਿਊ ਕਰਕੇ 24 ਘੰਟੇ ਤੁਹਾਡੀ ਸੇਵਾ 'ਚ ਅਵੇਲੇਬਲ ਰਹਿਣਾ ਚਾਹੁੰਦੇ ਹਾਂ। ਮੇਰੇ ਵੱਲੋਂ, ਮੇਰੇ ਸਟਾਫ ਵੱਲੋਂ, ਮੇਰੇ ਪਰਿਵਾਰ ਵੱਲੋਂ ਆਉਣ ਵਾਲੇ ਤਿਉਹਾਰਾਂ ਦੀਆਂ ਲੱਖ ਲੱਖ ਵਧਾਈਆਂ।